ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਸਾਰੇ ਆਪਣੇ ਰੰਗਲੇ ਸੱਜਣ ਵਿਕਰਮ ਗਰੋਵਰ ਦੀ ਅੰਤਿਮ ਅਰਦਾਸ ਸ਼ਾਮਲ ਹੋਏ ਹਾਂ। ਸੱਚੀ ਜਿਵੇਂ ਵੀਰ ਨੇ ਕਿਹਾ ਕਿ ਸਮਾਂ ਔਖਾ ਹੁੰਦਾ ਹੈ, ਪਰ ਗੁਰੂ ਮਹਾਰਾਜ ਦੀ ਬਾਣੀ ਇਹ ਕਹਿੰਦੀ ਹੈ ਕਿ ਜੋ ਉਪਜਿਓ ਸੋ ਬਿਨਸ ਹੈ। ਅਸੀਂ ਸਾਰਿਆਂ ਨੇ ਇਸ ਧਰਤੀ ਤੇ ਇੱਕ ਦਿਨ ਜਾਣਾ ਹੈ, ਪਰ ਆਪਣੀ ਵਾਰੀ ਨਾਲ ਬੰਦਾ ਜਾਂਦਾ ਚੰਗਾ ਲੱਗਦਾ ਹੈ। ਖਾਸ ਕਰਕੇ ਵਿਕਰਮ ਦੀ ਜੇ ਗੱਲ ਕਰਦੇ ਹਾਂ ਤਾਂ ਉਹ ਉਸ ਭਾਵਨਾਵਾਂ ਵਾਲਾ ਸਾਡਾ ਵੀਰ ਸੀਗਾ ਜਿਹੜਾ ਜਿਹਨੂੰ ਵੀ ਮਿਲਿਆ, ਜਿਹਦੇ ਨਾਲ ਵੀ ਕੰਮ ਕੀਤਾ, ਜਿਹਦੇ ਨਾਲ ਵੀ ਗੱਲ ਕੀਤੀ, ਉਸੇ ਕੋਲ ਆਪਣੀ ਛਾਪ ਛੱਡ ਕੇ ਗਿਆ। ਦੁਨੀਆ 'ਚ ਇਨਸਾਨ ਆਉਂਦਾ ਹੈ, ਵੱਡਾ ਹੁੰਦਾ ਹੈ, ਤਰੱਕੀ ਕਰਦਾ ਹੈ, ਲੋਕਾਂ ਨੂੰ ਮਿਲਦਾ ਹੈ, ਨਵੇਂ ਰਿਸ਼ਤੇ ਬਣਦੇ ਨੇ। ਇੱਕ ਰਿਸ਼ਤੇ ਸਾਡੇ ਬਾਇਓਲੋਜੀਕਲ ਰਿਸ਼ਤੇ ਨੇ, ਸਾਡਾ ਕੋਈ ਭਰਾ ਲੱਗਦਾ, ਚਾਚਾ ਤਾਇਆ ਲੱਗਦਾ, ਸਾਡਾ ਕੋਈ ਮਾਮਾ ਫੁੱਫੜ ਲੱਗਦਾ। ਪਰ ਜਿਹੜੇ ਰਿਸ਼ਤੇ ਵਿਕਰਮ ਬਣਾ ਕੇ ਗਿਆ ਜਾਂ ਅਸੀਂ ਉਹਦੇ ਨਾਲ ਜੋ ਸੰਬੰਧ ਰੱਖਣ ਵਾਲੇ ਸਾਰੇ ਲੋਕ ਤੁਸੀਂ ਅੱਜ ਇੱਥੇ ਬੈਠੇ ਹੋ, ਇਹ ਵਿਕਰਮ ਦੇ ਆਪਣੇ ਬਣਾਏ ਹੋਏ ਰਿਸ਼ਤੇ ਸੀਗੇ, ਇਹ ਕੁਦਰਤ ਨੇ ਸਾਨੂੰ ਨੇੜੇ ਜੋੜਨ ਵਾਲੇ ਰਿਸ਼ਤੇ ਸੀਗੇ। ਸੋ ਐ ਤੁਹਾਡੇ ਛੱਡ ਕੇ ਚਲੇ ਜਾਣਾ, ਅਸੀਂ ਸਮਝਦੇ ਹਾਂ ਕਿ ਵਿਕਰਮ ਨੇ ਬਹੁਤ ਕੁਝ ਹਜੇ ਇਸ ਸਾਡੇ ਸਮਾਜ ਨੂੰ ਦੇਣਾ ਸੀਗਾ, ਆਪਣੀ ਕਲਾ ਦੇ ਰਾਹੀਂ, ਆਪਣੀਆਂ ਫਿਲਮਾਂ ਦੇ ਰਾਹੀਂ। ਵਿਕਰਮ ਦੇ ਜ਼ਰੀਏ ਬਹੁਤ ਸਾਰੇ ਕਲਾਕਾਰ ਅੱਗੇ ਆਏ। ਫਿਲਮ ਇੰਡਸਟਰੀ 'ਚ ਬਹੁਤ ਸਾਰੇ ਲੋਕ, ਬਹੁਤ ਸਾਰੇ ਅਸਿਸਟੈਂਟ, ਬਹੁਤ ਸਾਰੇ ਰਾਈਟਰ, ਹੋਰ ਬਹੁਤ ਸਾਰੇ ਅਲੱਗ-ਅਲੱਗ ਤਕਨੀਸ਼ੀਅਨ ਜਿਨ੍ਹਾਂ ਨੂੰ ਮਿਲਿਆ, ਜਿਨ੍ਹਾਂ ਦੇ ਨਾਲ ਉਹ ਰਿਹਾ, ਉਹ ਸਾਡੇ ਦਿਲਾਂ 'ਚ ਹਮੇਸ਼ਾ ਵਸਦਾ ਰਹੇਗਾ। ਆਪਣੇ ਉਸ ਕਲਾ ਦੇ ਰਾਹੀਂ, ਆਪਣੇ ਉਸ ਵਿਚਾਰ ਦੇ ਰਾਹੀਂ, ਆਪਣੇ ਉਸ ਸੁਭਾਅ ਦੇ ਰਾਹੀਂ। ਔਰ ਸੱਚੀ ਮੁੱਚੀ ਸਾਡੇ ਲਈ ਅੱਜ ਬਹੁਤ ਵੱਡਾ ਘਾਟਾ ਹੈ, ਜਿੱਥੇ ਪਰਿਵਾਰ ਲਈ ਤਾਂ ਨਾ ਪੂਰਿਆ ਜਾਣ ਵਾਲਾ ਘਾਟਾ ਹੈ। ਕਿਹੜੀ ਕਿਹੜੀ ਇਹੋ ਜਿਹੇ ਸ਼ਬਦ ਨੇ ਜਿਨ੍ਹਾਂ ਦੇ ਨਾਲ ਅਸੀਂ ਇੱਕ ਦੂਜੇ ਨੂੰ ਦਿਲਾਸਾ ਦੇ ਸਕਦੇ ਹਾਂ? ਵੱਡਾ ਦੁੱਖ ਹੈ ਸਾਡੇ ਲਈ, ਪਰ ਇੱਕ ਇਹੋ ਜਿਹੀ ਗੱਲ ਇਹ, ਇਹਦੇ ਵਿੱਚ ਅਸੀਂ ਕੋਈ ਕੁਛ, ਅਸੀਂ ਤੁਸੀਂ ਸਾਰੇ ਕੁਛ ਕਰ ਨਹੀਂ ਸਕਦੇ। ਸਿਰਫ ਸਾਡੇ ਕੋਲੇ ਗੁਰੂ ਮਹਾਰਾਜ ਨੇ ਸਾਨੂੰ ਕਿਹਾ ਕਿ ਇਹ ਭਾਣਾ ਮੰਨਣ ਵਾਲਾ ਮਸਲਾ ਹੈ।
ਜੇ ਆਪਣੇ ਹੱਥ ਵੱਸ ਕੁਝ ਹੁੰਦਾ, ਆਪਾਂ ਕਦੇ ਵੀ ਵਿਕਰਮ ਨੂੰ ਜਾਣ ਨਾ ਦਿੰਦੇ। ਸੋ ਇਸ ਕਰਕੇ ਇੱਕ ਐਸੀ ਦੁੱਖ ਦੀ ਘੜੀ ਹੈ, ਜਦੋਂ ਅਸੀਂ ਸਮਾਜ ਦੇ ਵਿੱਚ ਕੋਈ ਵੀ ਕੰਮ ਕਰਦੇ ਹਾਂ, ਕਿਤੇ ਜਾਂਦੇ ਹਾਂ, ਕੋਈ ਲਾਈਨ ਲੱਗਦੀ ਹੈ, ਤਾਂ ਜਦੋਂ ਬੰਦਾ ਆਪਣੀ ਲਾਈਨ ਤੋੜ ਕੇ ਅੱਗੇ ਆਉਂਦਾ, ਸਾਨੂੰ ਸਾਰਿਆਂ ਨੂੰ ਬੁਰਾ ਲੱਗਦਾ। ਅੱਜ ਵਿਕਰਮ ਵੀ ਉਹ ਜ਼ਿੰਦਗੀ ਵਾਲੀ ਲਾਈਨ ਤੋੜ ਕੇ ਅੱਗੇ ਲੰਘ ਕੇ ਚਲਾ ਗਿਆ। ਸਾਨੂੰ ਵੀ ਇਸ ਕਰਕੇ ਦੁੱਖ ਹੈ ਕਿ ਹਜੇ ਬਹੁਤ ਕੁਝ ਕਰਨਾ ਸੀ ਉਹਨੇ, ਬਹੁਤ ਕੁਝ ਦੇਖਣਾ ਸੁਣਨਾ ਸੀ, ਬਹੁਤ ਕੁਝ ਲੋਕਾਂ ਨੂੰ ਅੱਗੇ ਲੈਣਾ ਲੈ ਕੇ ਆਉਣਾ ਸੀ ਉਹਨੇ, ਆਪ ਬਹੁਤ ਹਜੇ ਹੋਰ ਅੱਗੇ ਜਾਣਾ ਸੀਗਾ। ਪਰ ਜੋ ਵੱਡੀਆਂ ਉਮਰਾਂ ਦੇ ਸਾਡੇ ਕੋਲ ਲੋਕ ਕਈ ਵਾਰ ਬੈੱਡਾਂ ਦੇ ਉੱਤੇ, ਮੰਜਿਆਂ ਦੇ ਉੱਤੇ ਪਏ ਤਰਸ ਰਹੇ ਨੇ ਕਿ ਸਾਨੂੰ ਮੌਤ ਆ ਜਾਏ, ਪਰ ਕੁਦਰਤ ਦਾ ਇਹੋ ਜਿਹਾ ਅਸੂਲ ਹੈ ਕਿ ਉਹਨੇ ਜਿਹਨੂੰ ਲੈ ਕੇ ਜਾਣਾ ਹੈ, ਜਿਹੜਾ ਮੌਤ ਮੰਗ ਰਿਹਾ ਉਹਨੂੰ ਕਈ ਵਾਰ ਮੌਤ ਨਹੀਂ ਮਿਲਦੀ। ਜਿਨ੍ਹਾਂ ਲੋਕਾਂ ਦੀ ਸਾਨੂੰ ਲੋੜ ਹੈ, ਕੁਦਰਤ ਸਾਨੂੰ ਸਾਡੇ ਕੋਲੋਂ ਨੂੰ ਕਈ ਵਾਰ ਲੈ ਜਾਂਦੀ ਹੈ। ਸੋ ਇਹੀ ਕਹਿ ਸਕਦੇ ਹਾਂ ਜੀ ਬਾਣੀ ਦਾ ਓਟ ਆਸਰਾ ਲੈਂਦੇ ਹੋਏ ਕਿ ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦੇ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸੁਮੇਲ। ਵਿਕਰਮ ਲਈ ਸ਼ਰਧਾਂਜਲੀ ਦੇ ਸ਼ਬਦ ਇਕੱਠੇ ਕਰਨੇ ਵੀ ਬਹੁਤ ਔਖੇ ਨੇ, ਕਿਉਂਕਿ ਜਿੰਨੇ ਵੀ ਬੰਦੇ ਉਹਨੂੰ ਮਿਲੇ, ਮੈਂ ਉਹਦੇ ਨਾਲ ਫਿਲਮ ਕੀਤੀ, ਜਿੰਨਾ ਚਿਰ ਮਿਲਦੇ ਰਹੇ, ਇਕੱਠੇ ਹੁੰਦੇ ਰਹੇ, ਤਾਂ ਉਹ ਇਕੱਲਾ ਕੋਈ ਕੰਮ ਕਰਨ ਵਾਲਾ, ਕੋਈ ਬਿਜ਼ਨਸ ਕਰਨ ਵਾਲਾ ਬੰਦਾ ਨਹੀਂ ਸੀ। ਉਹ ਜ਼ਿੰਦਗੀ ਦਾ ਵਪਾਰ ਕਰਨ ਵਾਲਾ ਬੰਦਾ ਨਹੀਂ ਸੀ, ਉਹ ਮੁਹੱਬਤਾਂ ਵੰਡਣ ਵਾਲਾ ਬੰਦਾ ਸੀ ਕਿ ਜਿਨ੍ਹਾਂ ਲੋਕਾਂ ਨੂੰ ਵੀ ਮਿਲਿਆ, ਜਿਨ੍ਹਾਂ ਲੋਕਾਂ ਕੋਲ ਵੀ ਰਿਹਾ। ਸਮਾਜ ਦੇ ਵਿੱਚ ਜਿੱਥੇ ਨੱਠ ਭੱਜ ਪਈ ਹੋਈ ਹੈ, ਲੋਕ ਆਪੋ ਆਪਣੇ ਕੰਮਾਂ ਕਾਰਾਂ ਦੇ ਪਿੱਛੇ ਭੱਜ ਦੌੜ ਰਹੇ ਨੇ, ਇੱਕ ਦੂਜੇ ਨੂੰ ਲਤੜ ਰਹੇ ਨੇ, ਤਾਂ ਵਿਕਰਮ ਉਹਨਾਂ ਵਿੱਚ ਕਿਤੇ ਪਿੱਛੇ ਖੜਾ ਨਜ਼ਰ ਆਉਂਦਾ ਹੈ, ਜਿਹੜਾ ਦੇਖ ਰਿਹਾ ਕਿ ਸਮਾਜ ਕੀ ਕਰ ਰਿਹਾ ਤੇ ਅਸੀਂ ਕੀ ਕਰਨਾ ਸੀ। ਸੋ ਅੱਜ ਮੈਂ ਸਾਡੀ ਕਲਾਕਾਰ ਸੰਸਥਾ ਪਾਪਟਾ ਵੱਲੋਂ ਤੇ ਆਪਣੀ ਫਿਲਮ ਇੰਡਸਟਰੀ ਵੱਲੋਂ ਉਸ ਸਾਡੇ ਅਗਲੇ ਸੱਜਣ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੋਏ ਇਹੀ ਕਹਾਂਗਾ ਕਿ ਵਿਕਰਮ ਹਮੇਸ਼ਾ ਸਾਡੇ ਦਿਲਾਂ 'ਚ ਰਹੇਗਾ। ਵਿਕਰਮ ਆਪਣੇ ਕੀਤੇ ਕੰਮਾਂ ਰਾਹੀਂ, ਵਿਕਰਮ ਆਪਣੀਆਂ ਕੀਤੀਆਂ ਗੱਲਾਂ ਰਾਹੀਂ ਹਮੇਸ਼ਾ ਸਾਡੇ ਦਿਲਾਂ 'ਚ ਵਸਦਾ ਰਹੇਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।